ਕੌਡੀ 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 ਕੌਡੀ।
ਝੋਟੇ ਬਲਾਰੇ ਦੇ।
ਆਓ ਦੇਖਾਂਗੇ ਸਾਹਮਣੇ ਅਮਰ ਪੰਘਾਲੇ ਵਾਲਾ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸੁੱਖ ਵੀ ਤਿਆਰ ਵਰ ਤਿਆਰ ਹੈ ਪੰਘਾਲੇ ਵਾਲਾ, ਏਕਮ ਵੀ ਪਤਾਪੁਰੀਆ ਤਿਆਰ ਹੈ, ਏਕਮ ਪਤਾਪੁਰੇ ਵਾਲਾ। ਦੇਖਾਂਗੇ ਸਾਹਮਣੇ ਬੱਲੇ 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 ਬੱਲੇ। ਇਹ ਕਹਿੰਦੇ ਫਰੰਦੀਪੁਰੀਆ ਗੋਪੀ ਦਾ ਚੇਲਾ, ਲੈਟ ਦਾ ਮੇਲਾ, ਬੱਲੇ ਬੱਲੇ। ਭੁੱਚਰ ਪਿੰਡ ਦੀ ਧਰਤੀ ਤੇ ਮੇਰੇ ਵੀਰੋ ਸਾਹਣ ਪਿੜ ਗਿਆ। ਆਹ ਦੇਖਾਂਗੇ ਸਾਹਮਣੇ ਟੱਕਰ ਤੇ ਚੱਕਰ ਕਿਤੇ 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 ਹੁੰਦੇ ਆ। ਉਹ ਬਾਈ ਜੱਫਾ ਕਿਦਾਂ ਦਾ ਲੱਗਾ ਮਾਝੇ ਵਾਲਿਓ? ਇਸੇ ਤਰ੍ਹਾਂ ਸੋਲਾਂ ਤਰੀਕ ਨੂੰ ਪੰਡੋਰੀ ਰਵਾਣੇ ਵਿੱਚ ਬਾਬੇ ਦੀ ਮਿਹਰ ਨਾਲ ਬਾਬਾ ਹਮਦਾਸ ਸਾਹਿਬ ਦਾ ਮੇਲਾ, ਪਰ ਫਰੰਦੀਪੁਰੀਆ ਫਰੰਦੀਪੁਰੀਆ ਵਾਹ ਓਏ ਅਮਰ, ਉਹਨੇ ਸਤਿਕਾਰ ਕੀਤਾ ਵੀ ਕੀ ਵਰੇ ਜੇ ਤੁਸੀਂ ਆ ਮਾਰਦੇ ਹੋਣਾ ਉਦੋਂ ਗੱਲ ਹੋਰ ਬਣ ਜਾਂਦੀ ਹੈ ਅਮਰਤ ਸਿੰਘ।
ਲਖਵੀਰ ਅੱਜ ਤਾੜੀ ਨਹੀਂ ਤਾੜਾ ਵੱਜੂ, ਆਪਣੇ ਕਹਿਣ ਤੇ ਨਹੀਂ ਇਹ ਆਪੇ ਵੱਜੂ, ਇਹ ਵੀ ਗੱਲ ਪੱਕੀ ਹੈ। ਉਧਰ ਵੱਡਾ ਲਾਣ ਗਿੰਦਾ ਗਮਾਨਪੁਰੀਆ, ਓਏ ਸ਼ੇਰੇ ਹੁਣੀ ਭਰਾ, ਲਾਲੀ ਹੁਣੀ ਵੀਰ, ਓਏ ਮਲਕੀਤ ਹੁਣੀ ਕਹਿੰਦੇ ਆ ਏਕਮ ਦੇ ਤਿੰਨ ਜੱਫੇ ਦੋ ਹਜ਼ਾਰ ਦੇ, ਪਰ ਸਾਹਮਣੇ ਚੋਲਾ ਸਾਹਿਬ ਵਾਲਾ।
ਓਏ ਓਏ ਚੋਲੇ ਵਾਲਾ, ਚੋਲੇ ਵਾਲਾ, ਓਏ ਆ ਜੱਫੇ ਦਾ ਕਿੰਨੇ ਤੇਰਾ ਭੁੱਚਰ ਇੰਗਲੈਂਡ ਤੋਂ ਸੁਖਮਨ ਸਾਡਾ ਇੰਗਲੈਂਡ ਬਗੇਲ ਰਾਮੂ ਵਾਲੀਆ ਕਹਿੰਦੇ ਵੀ ਸੋਲਾਂ ਪ੍ਰੋ ਆਈਫੋਨ ਨਾਲ ਮਾਨ ਸਨਮਾਨ ਕਰਾਂਗੇ ਧਰਮਵੀਰ ਬਾਸਰਕੇ ਦਾ, ਸਰਦਾਰ ਅੰਗਰੇਜ਼ ਸਿੰਘ ਸਰਪੰਚ ਦਾ ਬੇਟਾ, ਇਸੇ ਪਿੰਡ ਵਾਲਾ ਭਲਵਾਨਾਂ ਦਾ ਬੇਟਾ, ਸ਼ੇਰਾ ਭਰਾ ਸਾਡਾ। ਪਰ ਆਹ ਦੇਖਾਂਗੇ ਛੇ ਹਜ਼ਾਰ ਦਾ, ਛੇ ਹਜ਼ਾਰ ਦਾ ਪਹਿਲਾ ਜੱਫਾ ਪਤਾਪੁਰੀਆ ਏਕਮ, ਬੱਲੇ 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 ਬੱਲੇ
ਝੂਟੇ ਮਾਟੇ।
ਬੱਲੇ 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 ਬੱਲੇ।
ਲਖਵੀਰ ਤਗੜਾ ਨਹੀਂ ਬਾਹਲਾ ਤਗੜਾ ਓਏ।
ਕਿਨੂੰ ਕਿਨੂੰ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ। ਹਜ਼ਾਰ ਦੇ ਹੋਣਗੇ, ਆਓ ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ ਮੇਰੇ ਵੀਰੋ। ਆਓ ਦੇਖਾਂਗੇ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਇਹ ਤੂਫਾਨ ਹੈ ਕੋਟ ਬੁੱਢੇ ਪਿੰਡ ਵਾਲਾ, ਦੁਨੀਆ ਪਿਆਰ ਨਾਲ ਕਹਿੰਦੇ ਜੁਗਰਾਜ ਕਹਿੰਦੀ ਹੈ। ਪੰਜ ਹਜ਼ਾਰ ਵਾਲਾ ਪਹਿਲਾ ਜੱਫਾ, ਪੰਜ ਹਜ਼ਾਰ ਵਾਲਾ ਪਹਿਲਾ ਜੱਫਾ, ਪੰਜ ਹਜ਼ਾਰ ਪੰਜ ਹਜ਼ਾਰ ਪੰਜ ਹਜ਼ਾਰ। ਚੋਲਾ ਸਾਹਿਬ ਵਾਲਾ ਅਰਸ਼ ਮੇਰੇ ਵੀਰੋ, ਬੱਲੇ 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 ਬੱਲੇ। ਇਹ ਫੜਦਾ ਕੱਖ ਨਹੀਂ,
ਇਹ ਗੱਲ ਪੱਕੀ ਹੈ। ਵੱਡੀ ਗੱਲ ਨੇ ਨਿਸ਼ਾਨ ਢਿੱਲੋਂ ਨਹੀਂ ਸੱਦੇ ਦਿੰਦੇ ਆ ਭਰਾ ਨੇ ਸਾਡੇ।
ਸਿੰਦੇ ਇੱਕ ਮਿੰਟ ਬਾਈ, ਉਹ ਗਰਾਊਂਡ ਕਲੀਅਰ ਕਰ ਦਿਓ। ਆ ਜੱਫਾ ਏਕਮ ਪਤਾਪੁਰੀਏ ਦਾ, ਆਓ ਕਹਿੰਦੇ ਸਿਰੇ ਦਾ ਜੱਫਾ।
ਓਏ ਸਿਰਾ
ਮੈਚ ਸਮਾਪਤ ਪੈਂਦੀ ਹੈ।
ਐਂਡ। ਜਦੋਂ ਕੋਈ ਖੰਘਦਾ ਨਾ ਖੰਘ ਬਣਾਉਣੀ, ਫਿਰ ਖੰਘ ਹਟਾਉਣੀ ਪੈਂਦੀ ਹੈ, ਗੱਲ ਪੱਕੀ ਹੈ। ਕੁਲਦੀਪ ਵੀਰ ਸਾਡਾ ਸੇਵਾਦਾਰ ਨੇ, ਉਹ ਬੇਨਤੀ ਆ ਭਰਾ ਬਣ ਕੇ ਪਾਣੀ ਪੁੱਛਦਾ ਕਰਦੇ, ਕਿਉਂਕਿ ਫਰੰਦੀਪੁਰੀਏ ਨੇ ਜੱਫਾ ਲਾ ਦਿੱਤਾ, ਫਰੰਦੀਪੁਰੀਏ ਨੇ ਓਏ ਜੱਫਾ ਲਾ ਦਿੱਤਾ।
ਦੁਨੀਆ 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 ਐਂਡ ਨੱਚ ਉੱਠੀ, ਭੰਗੜੇ ਪੈ ਗਏ, ਬੱਲੇ ਬੱਲੇ ਬੱਲੇ।
ਵਾਹ, ਸਿਰਾ ਹੋ ਗਿਆ। ਕਾਕਾ ਕਲੇਰ ਜੀ ਨੇ ਆਣ ਕੇ ਥਾਪੀ ਦਿੱਤੀ ਆ ਤੇ
ਔਰ ਸਭ ਦਾ ਧੰਨਵਾਦ ਨੇ। ਲਓ ਸਾਹਮਣੇ ਕਹਿੰਦੇ ਬਿਆਸ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਆਇਆ ਹੈ। ਉਧਰ ਸੁੱਖ ਹੁਣੀ, ਗੁਰਦਿੱਤ ਹੁਣੀ ਤੇ ਬੀਜੇ ਪਾਲ ਹੁਣੀ, ਹਰਚੰਦ ਹੁਣੀ ਭਰਾ ਖੜੇ ਨੇ। ਉਹ ਧੰਨਵਾਦ ਨੇ ਉਹਨਾਂ ਦਾ ਵੀ ਦਿਲੋਂ ਬਾਬਾ ਨੇ। ਲੈ ਵੀ ਅਰਸ਼ ਇੱਧਰ
ਗਿਆਰਾਂ ਹਜ਼ਾਰ ਹੋਵੇਗਾ, ਗਿਆਰਾਂ ਹਜ਼ਾਰ ਦੇ ਦੋ ਹੀ ਜੱਫੇ ਬਾਕੀ ਰਹਿ ਗਏ ਆ। ਬਿੱਟੂ ਸਾਡਾ ਪੁੱਚਰ ਜੀ, ਬਿੰਦਾ ਸਰਪੰਚ ਸਾਹਿਬ ਹੋਣਾ ਬੰਨਿਓ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦਾ ਦੂਜਾ ਜੱਫਾ। ਬਾਈ ਪਰੇ ਪਰੇ ਹਟ ਜਾਓ, ਜੱਫਾ ਲੱਗ ਚੁੱਕਾ। ਘਰਿਆਲਾ ਸਾਹਿਬ ਕਹਿੰਦੇ ਪਰੇ ਪਰੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।